ਇਹ ਪਿੰਡ ਬੱਬਰੀ ਨੰਗਲ ਆ, ਇਹ ਸੁਸਾਇਟੀ ਆ ਸੱਤਾਂ ਪਿੰਡਾਂ ਦੀ। ਇਹਦਾ ਚੱਲਣ ਦਿਆ, ਕੇਸ ਚੱਲਣ ਦਿਆ ਵਾ, ਲੀਗਲ ਕੇਸ ਚੱਲਣ ਦਿਆ ਵਾ। ਇਹ ਪੰਚਾਇਤ ਦੇ ਹੱਕ 'ਚ ਹੋ ਗਿਆ ਵਾ। ਇਹਨੇ ਉੱਤੇ ਅਪੀਲ ਪਾਈ ਹੈ, ਨਾ ਇਹਨੂੰ ਕੋਈ ਸਟੇ ਮਿਲਿਆ, ਨਾ ਕੋਈ ਕੁਝ ਵੀ ਨਹੀਂ ਮਿਲਿਆ, ਤੇ ਫਿਰ ਵੀ ਇਹ ਕੰਧਾਂ ਕੱਢਣ ਦਿਆ ਅਗਾੜੀ। ਉਹ ਵੇਖੋ ਵੀ ਕਿੱਥੇ ਸੀ ਤੇ ਫੇਰ ਇੱਥੇ ਲੈ ਆਇਆ ਅਗਾੜੀ। ਇਹ ਵੇਖੋ ਵੀ ਸੱਤਾਂ ਪਿੰਡਾਂ ਦਾ ਇੱਥੇ ਸਰਮਾਇਆ ਵਾ, ਠੀਕ ਆ। ਇੱਥੇ ਲੋਕੀ ਖਾਦ ਖੜਦੇ ਸੀ, ਕੱਪੜਾ ਖੜਦੇ ਸੀ। ਅਸੀਂ ਇੱਥੇ ਹੁਣ ਜਦੋਂ ਖਾਦ ਸਟਾਉਣੀ, ਕਿੱਥੇ ਸਟਾਈਏ? ਸਾਡੇ ਕੋਲ ਜਗ੍ਹਾ ਹੀ ਹੈ ਨਹੀਂ ਪ੍ਰੋਪਰ।
ਕੀ ਨਾਂ ਹੈ ਬੰਦੇ ਦਾ?
ਇਹ ਮੱਸਾ ਸਿੰਘ ਜੇ, ਕਰਨੈਲ ਸਿੰਘ।
ਕੀ ਕੰਮ ਕਰਦਾ ਸੀ?
ਉਹ ਜੀ ਨਹੀਂ ਪਤਾ, ਸੈਕਟਰੀ ਸੀ ਪਹਿਲਾਂ, ਮਾੜਾ ਮੋਟਾ ਇੱਥੇ ਲੱਗਾ ਸੀ। ਉਹਦੇ ਸਬੰਧ ਵਿੱਚ ਹੀ ਮੈਨੂੰ ਤਨਖਾਹਾਂ ਨਹੀਂ ਮਿਲੀਆਂ ਤੇ ਇੱਥੇ ਜਗ੍ਹਾ ਤੇ ਕਬਜ਼ਾ ਕਰ ਬੈਠਾ।
ਹੁਣ ਤੁਸੀਂ ਪੁਲਿਸ ਨੂੰ ਬੁਲਾਇਆ, ਕੀ ਕਹਿਣਾ ਚਾਹੋਗੇ?
ਇਸੇ ਵਾਸਤੇ ਵੀ ਰੋਕਥਾਮ ਵਾਸਤੇ ਵੀ ਇਹ ਰੁਕਣਾ ਚਾਹੀਦਾ ਵਾ, ਜਿੰਨਾ ਚਿਰ ਸਾਡੇ ਹੱਕ 'ਚ ਨਹੀਂ ਹੁੰਦਾ। ਠੀਕ ਆ, ਜੇ ਹੱਕ 'ਚ ਹੋਊਗਾ ਤੇ ਫੇਰ ਹੀ ਆ। ਜੇ ਤੇਰੇ ਕੋਲ ਕੋਈ ਪ੍ਰੂਫ ਹੀ ਨਹੀਂ ਆ, ਕੋਈ ਚੀਜ਼ ਹੀ ਨਹੀਂ ਆ, ਤੇਰੇ ਕੋਲ ਕੋਈ ਕਾਗਜ਼ ਨਹੀਂ, ਕੋਈ ਪੱਤਰ ਨਹੀਂ ਆ, ਝੂਠਾ ਵਾ, ਦਰਅਸਲ ਝੂਠਾ ਵਾ। 420 ਚ ਇਹਨੇ ਫਸਣਾ ਵਾ। ਐਵੇਂ ਧੱਕੇ ਨਾਲ ਬਹਿ ਜੋ ਲਿਆ ਲਿਆ ਕੇ ਗਾੜੀਆਂ ਵੇਖੋ ਕੱਢਣ ਦਿਆ ਵਾ।
ਤੁਸੀਂ ਪਿੰਡ ਦੇ ਸਰਪੰਚ ਤਾਂ ਕੋਈ ਗੱਲਬਾਤ ਨਹੀਂ ਕੀਤੀ ਇਹਨੇ?
ਨਾ, ਇਹ ਇੱਕ ਵਾਰੀ ਇਹਨਾਂ ਨੂੰ ਘਲਾਇਆ, ਪੁਲਿਸ ਘਲਾਈ ਵੀ ਡਕਾਓ ਇਹਨਾਂ ਨੂੰ। ਜਦੋਂ ਤੁਹਾਡੇ ਕੋਲ ਇਹਨਾਂ ਨੇ ਡੱਕਿਆ ਨਹੀਂ, ਮੁੜ ਕੇ ਫਿਰ ਰਾਤੋਂ ਰਾਤ ਪੁੱਟ ਲਈ ਇਹਨਾਂ ਨੇ। ਇਹ ਨਹੀਂ ਵੇਖਣਾ ਵੀ ਪਿੰਡ ਦਾ ਕਿੰਨਾ ਨੁਕਸਾਨ ਹੋਣ ਡਿਆ ਵਾ। ਸਾਨੂੰ ਪਿੰਡ ਨੇ ਇਸੇ ਵਾਸਤੇ ਚੁਣਿਆ ਵੀ ਪਿੰਡ ਦੀਆਂ ਅਸੀਂ ਵਧੀਆ ਲਿਆਣੇ ਨੇ, ਜੋ ਕਿ ਪਿੰਡ 'ਚ ਖਾਦ ਆਵੇ, ਕੱਪੜਾ ਮਿਲੇ, ਇੱਥੇ ਟਰੈਕਟਰ ਆ ਸਕਦਾ ਵਾ, ਛੋਟੇ ਕਿਸਾਨ ਖੁਸ਼ ਹੋ ਸਕਦੇ ਨੇ। ਇਹ ਹੈ ਜੀ ਮਾਨੇਪੁਰ, ਨੰਗਲ, ਬੱਬਰੀ, ਵਿਰਕ ਤਲਵੰਡੀ, ਰਤੋਵਾਲ, ਬਾਹੀਆਂ, ਸੱਤਾਂ ਪਿੰਡਾਂ ਦੀ ਸੁਸਾਇਟੀ ਹੈ।
ਮੇਰਾ ਨਾਮ ਮੱਸਾ ਸਿੰਘ। ਮੈਂ ਇੱਥੇ 82 ਦੀ ਸੈਕਟਰੀ ਲੱਗਾ। ਮੈਨੂੰ ਇਹਨਾਂ ਮਤਾ ਪਾ ਕੇ ਕੱਢਤਾ। ਮੈਂ 86 'ਚ ਮੇਰੇ ਹੱਕ 'ਚ ਕਿ ਮੈਂ ਲੇਬਰ ਕੋਰਟ 'ਚ ਕੇਸ ਕੀਤਾ, 86 'ਚ ਮੇਰੇ ਹੱਕ 'ਚ ਹੋਇਆ ਵਾ, ਵਿਦ ਫੁੱਲ ਰੈਸੀਡੈਂਟ ਫੁੱਲ ਬੈਗ। ਉਹ ਦੇ ਕੇ ਮੁੜ ਕੇ ਫਿਰ ਸੁਸਾਇਟੀ ਦਾ ਉਹ ਉਹਦੇ ਕੋਲ ਪੈਸੇ ਨਹੀਂ ਸੀ। ਉਹਨਾਂ ਨੇ ਮੈਂ ਕੇਸ ਕੀਤਾ, ਕਲੈਕਟਰ ਨੇ ਇਹਨੂੰ ਕੁਰਕ ਕਰਕੇ ਮੇਰੇ ਨਾਲ ਅਲਾਟਮੈਂਟ ਕੀਤੀ ਆ, ਡੀਸੀ ਦੇ ਹੁਕਮਾਂ ਨਾਲ ਹੋਈ ਆ।
ਜਦੋਂ ਕੁਰਕ ਹੋਈ ਸੀ, ਉਦੋਂ ਕਾਗਜ਼ ਤੁਹਾਡੇ ਕੋਲ ਸਾਰੇ ਹੈਗੇ ਨੇ?
ਹਾਂ, ਸਾਰੇ ਹੈ ਵਾ, ਸਾਰਾ ਰਿਕਾਰਡ ਆ ਮੇਰੇ ਕੋਲ A to Z।
ਕਿੰਨੀਆਂ ਤੁਹਾਡੀ ਤਨਖਾਹਾਂ ਬਣਦੀ, ਕਿੰਨੀ ਅਮਾਉਂਟ ਬਣਦੀ ਤੁਹਾਡੀ?
ਇਹ ਉਦੋਂ ਹੁਣ ਮੈਨੂੰ ਜ਼ਬਾਨੀ, ਉਦੋਂ ਹੈ ਸੀ 17,000 ਤੇ ਕੁਝ ਹੀ। 86 ਦਾ ਫੈਸਲਾ ਹੋਇਆ ਵਾ।
ਮਤਲਬ ਫੈਸਲਾ ਸਾਰਾ ਤੁਹਾਡੇ ਹੱਕ 'ਚ ਹੋ ਗਿਆ ਤੇ ਉਹ ਇਹ ਫੈਸਲੇ ਜ਼ਮੀਨ ਤੁਹਾਨੂੰ ਸੁਸਾਇਟੀ ਦੇ ਦਿੱਤੀ?
ਹਾਂ, ਸੁਸਾਇਟੀ ਦਾ ਥਾਂ ਮੈਨੂੰ ਚਾਹੀਦਾ। ਜਦੋਂ ਕੋਈ ਨਾ ਸੁਸਾਇਟੀ ਦੇ ਕਿਸੇ ਥਾਂ ਦਾ ਪੱਲੇ ਹੋਏ, ਉਹ ਫਿਰ ਉਹਦੀ ਜਗ੍ਹਾ ਕੁਰਕ ਕਰਦੇ ਆ, ਉਹਦੀ ਜਾਇਦਾਦ ਕੁਰਕ ਕਰਦੇ ਆ।
ਡੀਸੀ ਦੇ ਹੁਕਮਾਂ ਨਾਲ ਕੁਰਕ।
ਡੀਸੀ ਦੇ ਹੁਕਮਾਂ ਨਾਲ ਕੁਰਕ ਹੋ ਕੇ ਦੀ ਅਲਾਟਮੈਂਟ ਹੋਈ ਆ ਮੈਨੂੰ, ਤੇ ਇੰਤਕਾਲ ਬਕਾਇਦਾ ਚੜ੍ਹੀ ਆ।
ਇੰਤਕਾਲ ਚੜ੍ਹਿਆ ਤੁਹਾਡਾ?
ਸਭ ਕੁਝ ਚੜ੍ਹਿਆ, 97 ਚ ਇੰਤਕਾਲ ਚੜ੍ਹਿਆ ਵਾ।
ਕਰਤਾ।
ਇਹ ਡੀ ਮੈਂ ਤੁਹਾਨੂੰ ਦੱਸਣਾ ਵਾ।
ਸਾਰੇ ਪਿੰਡ ਦੇ ਕੇਸ ਨੇ ਹੋਰ ਨੇ।
ਮੇਰੇ ਕੋਲ ਅਸੀਂ ਉਹ ਸਰਪੰਚ ਦੀ ਕਰਵਾਈ ਸੀ ਪਹਿਲੇ ਦੀ ਇਨਕੁਆਇਰੀ।
ਠੀਕ ਹੈ।
ਉਹਨੂੰ 30 ਲੱਖ ਰੁਪਈਆ ਪਿਆ ਵਾ। ਉਹਨੇ ਇੱਕ ਜਨਰਲ ਕੇਸ ਬਣਾ ਕੇ ਨਾ ਵੀ ਆਹ ਲੋਕਾਂ ਦੇ ਨਜਾਇਜ਼ ਕਬਜ਼ੇ ਹੋਏ ਆ, ਉਹਦੇ ਵਿੱਚ ਇਹ ਜਿਹੜਾ ਵਾ 48/10/2/1 ਦਾ ਨੰਬਰ ਵੀ ਪਾ ਤਾ ਵਾ, ਜਦ ਕਿ ਇਹ ਹੈ ਨਹੀਂਗਾ ਵਿੱਚ। ਪੰਚਾਇਤ ਤੇ ਉਹਦਾ ਕਰ ਸਕਦੇ ਆ ਜਿਹਦੇ ਤੇ ਪੰਚਾਇਤ ਦੀ ਹੈ ਵਾ। ਹੁਣ ਮੇਰੀ ਆਹ ਚੀਜ਼ ਆ, ਆਹ ਇਹਦੀਆਂ ਦੁਕਾਨਾਂ ਵਾ, ਇਹ ਮੈਂ ਕਿਸ ਤਰ੍ਹਾਂ ਕਰ ਸਕਦਾ ਕਲੇਮ?
ਜਦੋਂ ਇੰਤਕਾਲ ਚੜ੍ਹਿਆ।
ਇੰਤਕਾਲ ਚੜ੍ਹਿਆ, ਸਭ ਕੁਝ ਹੋਇਆ ਵਾ।
ਤੁਹਾਡੇ ਨਾਂ ਦਾ?
ਹਾਂ।
ਇਹ ਕਿੰਨੀ ਜ਼ਮੀਨ ਸਾਰੀ ਹੈਗੀ ਹੈ?
ਇਹ 13 ਮਰਲੇ ਆ।
ਨਾਂ ਐਸਏ ਗੁਰਨਾਮ ਸਿੰਘ ਆ, ਥਾਣਾ ਤਿੱਬੜ ਤੋਂ ਅਸੀਂ ਆਏ ਆ, ਪਿੰਡ ਬੱਬਰੀ ਨੰਗਲ। ਇੱਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਵੀ ਇੱਥੇ ਆ ਨਜਾਇਜ਼ ਸੜਕ 'ਚ ਉਸਾਰੀ ਹੋ ਗਈ ਹੈ।
ਆਪਣੇ ਤਾਂ ਸਾਰੇ ਘਰਾਂ ਦੇ
2 ਮਿੰਟ ਭਾਜੀ, ਤੁਹਾਡੀ ਕਰ ਲੈਂਦੇ
ਤੇ ਇਹਨਾਂ ਦੀ ਵੀ ਲੈ ਲਿਓ, ਕੋਈ ਨਹੀਂ।
ਉਹਨਾਂ ਥਾਂ ਦੇ
ਤੇ ਉਹਦੇ ਸਬੰਧ ਵਿੱਚ ਅਸੀਂ ਆਏ ਆ ਤੇ ਕੰਮ ਬੰਦ ਕਰਾ ਦਿੱਤਾ ਵਾ। ਬਾਕੀ ਜੋ ਵੀ ਗਾੜੀ ਇਹਨਾਂ ਦਾ ਵੇਖ ਕੇ ਡਾਕੂਮੈਂਟ ਤੇ ਜੋ ਵੀ ਕਾਰਵਾਈ ਹੋਊਗੀ ਵੀ ਹੋ ਜਾਏਗੀ।
ਦੋਨਾਂ ਤਰ੍ਹਾਂ ਦੇ ਕਾਗਜ਼ ਚੈੱਕ ਕੀਤੇ ਜਾਣਗੇ?
ਹਾਂਜੀ ਹਾਂਜੀ।